ਨੌ ਤਰੀਕ ਪੰਜਵੇਂ ਮਹੀਨੇ ਦੀ ਆਏ ਆ ਮਾਨਸਾ ਪਸ਼ੂ ਮੰਡੀ ਤੇ। ਇਹ ਮੰਡੀ ਹਰ ਸ਼ੁੱਕਰਵਾਰ ਲੱਗਦੀ ਹੈ ਤੇ ਬਣੇ ਰਹੋ ਫਿਰ ਮਾਲਵਾ ਵਲੌਗਰ YouTube channel ਨਾਲ। ਕਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਕੋਈ ਘਾਟ ਬਾਤ ਹੁੰਦੀ ਆ ਵੀਡੀਓ ਦੀ ਦੱਸਿਆ ਕਰੋ। ਤੇ ਦਿਖਾਉਂਦੇ ਆ ਫਿਰ ਅੱਜ ਦੇ ਕੀ ਰੇਟ ਨਿਕਲਦੇ ਆ ਤੇ ਕਿਵੇਂ ਮਾਲ ਰਿਹਾ, ਮੰਦਾ ਠੰਡਾ ਸਭ ਦੱਸਾਂਗੇ ਵੀਡੀਓ ਦੇ ਵਿੱਚ। ਆਓ ਫਿਰ ਬਣੇ ਰਹੋ ਮਾਲਵਾ ਵਲੌਗਰ YouTube channel ਨਾਲ। ਸੱਜਣਾ ਇਹ ਆਪਣੀ ਘਰ ਦੀ ਆ, ਵਪਾਰ ਨਹੀਂ ਕਰਦੇ?
ਨਾ, ਘਰ ਦੇ ਆ ਮੁੰਡੇ ਦੇ, ਵਪਾਰ ਨਹੀਂ ਕਰਦੇ।
ਤੇਰੀ ਆ ਬਾਈ?
ਹਾਂ ਹਾਂ, ਮੇਰੀ।
ਕਿ ਕਿਹੜਾ ਪਿੰਡ ਆਪਣਾ?
ਗੇਲੇ।
ਗੇਲੇ। ਤੇ ਮਗਰ ਬੱਚਾ ਇਹਦੇ ਕੀ ਆ?
ਕੱਟੀ ਆ।
ਮਗਰ ਕੱਟੀ ਆ। ਕੋਈ ਸੀਮਣ ਚੂਮਣ ਬਾਰੇ ਪਤਾ ਕਿ ਆਮ ਹੀ ਸਾਣ ਦੀ ਆ? ਆਮ ਹੀ ਆ। ਅੱਛਾ, ਲੈ ਬਈ ਪਤਾ ਹੀ ਲੱਗ ਜਾਂਦਾ, ਨਹੀਂ ਤਾਂ ਫਿਰ ਸ਼ਿੰਗਾਰੀ ਚੰਗੂਰੀ ਹੁੰਦੀ। ਇਹ ਘਰ ਦੀ ਮੱਝ ਆ ਕਿਸੇ ਬਾਈ ਕੋਲੇ। ਤੇ ਚਾਰੇ ਥਣ ਗੈਪ ਵਾਲੇ ਨੇ, ਚੰਗਾ ਥਣ ਲੱਗਿਆ ਹੋਇਆ ਤੇ ਚੋਣ ਚ ਵੀ ਪੋਲੀ ਹੋਊਗੀ ਹਨਾ। ਹਾਂ ਲਈ ਕਰ ਲਓ ਵਾਰੀ ਇੱਕ ਵਾਰੀ ਚੈੱਕ ਤੇ ਇਹਦਾ ਫਿਰ ਰੇਟ ਰੂਟ ਪੁੱਛਾਂਗੇ ਵੀ ਕੀ ਹੈ। ਮੋੜ ਲਿਆ ਆ। ਸੂਏ ਕਿਵੇਂ ਹੋਊਗੀ ਸੱਜਣਾ?
ਪੰਜਵੇਂ ਸੂਏ ਹੋ ਗਈ।
ਪੰਜਵੇਂ। ਜਮਾ ਯਾਰ ਜੱਟ ਬੰਦਾ ਆ, ਸੱਚ ਬੋਲਿਆ, ਨਹੀਂ ਤਾਂ ਇਹਨੂੰ ਤੀਜੀ ਕਹਿਣਾ ਸੀ।
ਬਾਈ ਕੀ ਮੱਲਾ
ਉਹ ਤੋਂ ਪੁੱਛਦੇ ਆ ਬਾਈ ਤੋਂ।
ਜਵਾਨਾ।
ਇੱਕ ਪੰਤਾਲੀ। ਠੀਕ ਹੈ, ਕਰ ਗੱਲ ਫਿਰ ਹੁਣ। ਹਾਂ ਤੇ ਹਾਂ ਇਹ ਟਿਚਰਾਂ ਮਾਰਨ ਵਾਲੇ ਨੇ।
ਕਰੋ ਕਰੋ ਕਰੋ।
ਤੇ ਅੱਛਾ ਬਾਈ, ਪੰਜਵੇਂ ਸੂਏ ਆ, ਮਗਰ ਇਹਦੇ ਕੱਟੀ ਆ। ਤੇ ਦੁੱਧ ਕਿੰਨੇ ਲੀਟਰ ਹੈ?
ਦੁੱਧ ਬਾਰਾਂ ਲੀਟਰ ਆ ਬਾਈ।
ਬਾਰਾਂ ਲੀਟਰ ਪੂਰਾ। ਅੱਛਾ,
ਗੱਪ ਤਾਂ ਚੌਦਾਂ ਲੋਕਾਂ ਵਾਂਗੂ ਜੇ ਮੰਡੀ ਵਾਲਾ ਗੱਪ ਮਰਵਾਉਣਾ ਮਰਵਾਈ ਚੱਲ,
ਵਪਾਰੀ ਤਾਂ ਪੱਚੀ ਕਹੂ,
ਹਾਂ, ਉਹਦਾ ਕਿੰਨੀ ਮਰਵਾਈ ਆ।
ਅਸੀਂ ਤਾਂ ਚੋ ਕੇ ਦੇਵਾਂਗੇ ਨਾ।
ਚੋ ਕੇ ਦੇਵੋਗੇ ਨਾ?
ਹਾਂ, ਤੂੰ ਗੱਪ ਮਰਵਾਈ ਚੱਲ ਕਿੰਨਾ ਮਰਜੀ।
ਅੱਛਾ, ਗੱਪ ਤਾਂ ਫਿਰ ਅਗਲਾ ਬਾਲਟੀ ਧਰ ਲੂਗਾ।
ਭਾਵੇਂ ਛੋੜ ਨਾ, ਹੁਣ ਸਾਰੀਆਂ ਥੱਲੇ ਬਾਲਟੀਆਂ ਧਰ ਲਈਆਂ, ਕੋਈ ਅਠਾਰਾਂ ਵੀਹ ਤੋਂ ਘੱਟ ਹੀ ਨਹੀਂ ਬੋਲਦਾ।
ਹਾਂ, ਉਹਨਾਂ ਦਾ ਯਕੀਨ ਵੀ ਕਿਹੜਾ ਕਰਦਾ।
ਬਸ ਫਿਰ ਉਹੀ ਗੱਲ ਕਹਿਣਾ। ਹਾਂ, ਇੱਕ ਪੰਤਾਲੀ ਮੰਗਦੇ ਬਾਈ।
ਮੁੱਲ ਕੀ ਕਰਿਆ ਇਹਦਾ?
ਯਕੀਨ ਤਾਂ ਜਿੰਨਾ ਅਗਲਾ ਕੱਢੂ ਉਹਨਾਂ ਦੀ।
ਤੇ ਦੁੱਧ ਕਿੰਨਾ ਦੱਸਿਆ ਹੁਣ? ਹੁਣ ਕਿੰਨਾ ਦੁੱਧ ਦੱਸਦੇ ਤੈਨੂੰ?
ਹੁਣ ਬਾਰਾਂ ਕਿਲੋ ਆ ਬਾਈ ਜੇ ਆਪਾਂ ਪੂਰਾ।
ਬਾਰਾਂ ਲੀਟਰ ਤਿਆਰ ਹੈ, ਦੇਵੋਗੇ ਇੱਕ ਡੰਗ ਚੋਵੇ, ਦੋ ਡੰਗ ਟੋਵੇ।
ਹਾਂ ਹਾਂ, ਭਾਵੇਂ ਪੰਜ ਡੰਗ ਚੋਲੇ।
ਤੇ ਪਿੰਡ ਕਿਹੜਾ ਤੇ ਮੋਬਾਈਲ ਨੰਬਰ?
ਗੇਲੇ। ਅਠਾਨਵੇਂ ਸੱਤ ਸੌ ਤਿਹੱਤਰ ਜ਼ੀਰੋ ਅਠਾਰਾਂ, ਅਠਾਨਵੇਂ ਸੱਤ ਸੌ ਤਿਹੱਤਰ ਜ਼ੀਰੋ ਅੱਠ ਅਠਾਰਾਂ।
ਹਾਂ, ਇੱਕ ਵਾਰੀ ਫਿਰ ਬੋਲੀ। ਠੀਕ ਹੈ, ਲੈ ਬਾਈ ਸੰਪਰਕ ਕਰ ਲਿਓ। ਆਪ ਦੀ ਮੱਝ ਹੈ ਜ਼ਿਮੀਂਦਾਰਾਂ ਦੀ, ਕਿੰਨੇ ਘਰੇ ਰੱਖਣੀ ਆ ਦੁੱਧ ਪੀਣ ਨੂੰ, ਉਹ ਵਧੀਆ ਮੱਝ ਹੈਗੀ। ਤੇ ਤੇ ਪੋਲੀ ਪੂਰੀ ਲੱਗਦੀ ਆ ਬਾਈ ਹਨਾ। ਹੂੰ ਤੇ ਜਵਾਕ ਜਵੂਕ ਕਿਵੇਂ ਮਰਜ਼ੀ ਚੋਈ ਜਾਣ, ਕੋਈ ਹੱਥ ਹੁੱਥ ਪੈਣ ਵਾਲੀ ਕੋਈ ਗੱਲ ਨਹੀਂ। ਠੀਕ ਹੈ, ਲੈ ਬਾਈ ਸੰਪਰਕ ਕਰ ਲਿਓ ਜਿਹੜੇ ਵੀਰ ਨੇ ਦੁੱਧ ਪੀਣ ਨੂੰ ਲੈਣੀ ਆ ਤੇ ਮੱਝ ਸਿਰ ਹੈਗੀ। ਤੇ ਕੋਈ ਨਹੀਂ, ਰੇਟ ਤਾਂ ਹੋ ਜਾਂਦਾ ਹੁੰਦਾ, ਇਹ ਤਾਂ ਬਾਰੀ ਇੱਕ ਵਾਰੀ ਕਹਿਣ ਦੀਆਂ ਗੱਲਾਂ ਹੁੰਦੀਆਂ, ਕਦੋਂ ਚੋਮੋਗੇ ਕਦੋਂ ਡੰਗ ਪਸੰਦ ਆਊਗੀ ਤੇ ਉਦੋਂ ਰੇਟ ਵੀ ਹੋ ਜਾਊਗਾ। ਤੇ ਮੋਬਾਈਲ ਨੰਬਰ ਬੋਲਤਾ, ਸੰਪਰਕ ਕਰ ਲਿਓ। ਇਹ ਆ ਲਓ, ਦੋ ਕਿਲੋ ਦੁੱਧ ਦੀ ਮਾਲਕਣਾ ਹੈ
ਦੁੱਧ ਤਾਂ ਹੁਣ ਹੈਗਾ ਦਸ ਕਿਲੋ।
ਇਹਦੇ ਥੱਲੇ।
ਹਾਂ, ਹੁਣ ਦਸ ਕਿਲੋ ਤਿਆਰ ਆ।
ਕਿੰਨੇ ਕੁ ਦਿਨਾਂ ਦੀ ਸੂਈ ਆ ਇਹ?
ਸੂਈ ਨੂੰ ਹੋ ਗਏ ਦਸ ਦਿਨ।
ਤੇ ਆਹ ਕੱਟੀ ਆ ਮਗਰ।
ਠੀਕ ਹੈ। ਤੇ ਸੂਏ ਕਿਵੇਂ ਹੋਊ ਭਲਾ ਇਹ?
ਸੂਏ ਪਹਿਲੇ।
ਪਹਿਲੇ ਪਹਿਲਣ ਯਾਰ,
ਹਾਂ, ਪਹਿਲਾਂ ਨਾ ਪਹਿਲਣਾ ਜੀ।
ਕਮਾਲ ਆ ਯਾਰ, ਦੇਖੀ ਵਿੱਚ ਕਰ ਵੱਜਦਾ। ਤੇ
ਕਿਹੜਾ ਕਿਹੜਾ ਪਾਣੀ ਵਿਕ ਜਾ ਕਰਾਂ ਵਧੀਆ ਰੁਪਈਏ ਤੇ ਕਿਸੇ ਨੂੰ ਬਜਾ।
ਪਹਿਲੇ ਸੂਏ ਇਹ ਹੈ।
ਹਾਂ ਬਾਈ,
ਠੀਕ ਹੈ। ਕੀ ਰੇਟ ਮੰਗਦਾ ਹੁਣ ਇਹਦਾ?
ਇਹਦਾ ਇੱਕ ਪੰਜ ਬਾਈ।
ਦੇਣ ਲੈਣ ਵਾਲੀ ਗੱਲ
ਇਹ ਨਾਲ ਮੌਕੇ ਤੇ ਕਰ ਦਾਂਗੇ ਮੰਨਦਾ ਨਾ।
ਮੌਕੇ ਤੇ। ਤੇ ਮੋਬਾਈਲ ਨੰਬਰ ਬੋਲ ਤੇਰਾ।
ਬਾਹਠ ਤਿੰਨ ਪਚਾਨਵੇਂ ਚੁਰੰਜਾ ਦੋ ਸੌ ਚੌਦਾਂ।
ਹੂੰ ਸਿੰਗੇ ਦੇ ਵੱਡੇ ਵੀ ਪਿਆ ਯਾਰ, ਤੂੰ ਕਹਿੰਦਾ ਪਹਿਲਣ ਹੈ।
ਆ ਪਹਿਲਾਂ ਨਾ ਬਾਈ ਯਾਰ, ਗਲਤ ਗੱਲ ਨਹੀਂ ਕਰ।
ਅੱਛਾ ਅੱਛਾ,
ਤੈਨੂੰ ਕਹੀ ਦੀ ਦੂਜੇ ਵੀ ਕਹਿ ਦੀ ਨਰ ਵੀ ਦੂਜਣਾ ਹੈ ਪਹਿਲੇ ਆ।
ਹਾਂ ਹੈ ਪਹਿਲਣ ਹੈ। ਠੀਕ ਹੈ। ਤੇ ਕਮੈਂਟ ਕਰਕੇ ਦੱਸ ਦਿਓ। ਆ ਲਓ, ਸਿੰਗ ਕੱਟੇ ਹੋਇਆ, ਬਾਈ ਕਹਿੰਦਾ ਪਹਿਲਣ ਹੈ। ਆ ਲਓ, ਦੂਰੋਂ ਦਿਖਾ ਦੇ ਇੱਕ ਵਾਰੀ। ਕਿੰਨੇ ਲੀਟਰ ਦੁੱਧ ਆ ਬਾਈ ਇਹਦੇ ਥੱਲੇ? ਹਾਂ ਥੱਲੇ ਹੈ ਕਿੰਨਾ? ਆਪਣੀ ਘਰ ਦੀ ਹੈ, ਵਪਾਰ ਕਰਦੇ ਹੋ? ਬਾਹਰ ਕਰਦੇ ਹੋ? ਅੱਛਾ। ਤੇ ਕਿੰਨੇ ਲੀਟਰ ਦੁੱਧ ਹੁਣ ਥੱਲੇ ਦੇਖਿਆ? ਤੇ ਰੇਟ ਕੀ ਕਰਦੇ ਹੋ? ਇੱਕ ਦਸ। ਠੀਕ। ਅਜੇ ਮੂਡ ਨਹੀਂ ਤੇਰਾ, ਸੰਗਦਾ ਕਾਹਨੂੰ ਹੈ? ਕੱਟੀ ਆ ਯਾਰ, ਇਹ ਬੜੇ ਬ੍ਰਾਂਡ ਆ ਗਈ ਇੱਕ ਕਿਸਮ ਦਾ। ਤੇ ਚੰਗਾ ਕੋਈ ਨਸਲ ਦਾ ਟੀਕਾ ਭਰਿਆ ਹੋਇਆ ਕੱਟੀ ਦਾ। ਤੇ ਬਾਈ ਮੱਝ ਵੇਚਣ ਆਇਆ ਸੀ। ਤੇ ਇਹ ਆਪਣੀਆਂ ਮੱਝ ਵੀ ਨੇ। ਤੇ ਕਿੰਨੇ ਲੀਟਰ ਦੁੱਧ ਹੈ ਥੱਲੇ? ਹੂੰ ਚੌਦਾਂ ਪੰਦਰਾਂ ਦਊ।
ਚੌਦਾਂ ਪੰਦਰਾਂ ਦਾ
ਠੀਕ ਹੈ। ਇਹ ਤੇਰੀ ਆਪਦੀ ਆ, ਵਪਾਰ ਕਰਦਾ? ਆਪਦੀ ਹੈ, ਕਰਦੀ ਹੈ। ਅੱਛਾ। ਤੇ ਨਾੜਾਂ ਨੂੜਾਂ ਚੰਗੀਆਂ ਬਣੀਆਂ ਹੋਈਆਂ ਦੁੱਧ ਵਾਲੀਆਂ ਹਨਾ। ਇੱਕ ਵਾਰੀ ਮੈਂ ਨੇੜੋਂ ਦਿਖਾਵਾਂ। ਤੇ ਆ ਲਓ, ਦੁੱਧ ਵਾਲੀਆਂ ਨਾੜਾਂ ਬਣੀਆਂ ਹੋਈਆਂ ਮੱਝ ਤੇ। ਤੇ ਸਾਰੀ ਇਹਦੀ ਡਿਟੇਲ ਪੁੱਛਾਂਗੇ ਵੀ ਕਿੰਨੇ ਪੈਸੇ ਮੰਗਦਾ ਤੇ ਕਿਹੜਾ ਪਿੰਡ ਤੇ ਕਿੱਥੋਂ ਆਇਆ, ਇਹਦੇ ਮਗਰ ਕਿਹੜੀ ਕੱਟੀ ਹੈ। ਤੇ ਕੱਟੀ ਸੀਮੈਂਟ ਚੰਗਾ ਲੱਗਿਆ ਹੋਇਆ ਗਾ, ਇਹ ਚੰਗੇ ਸੀਮੈਂਟ ਦੀ ਕੱਟੀ ਆ ਬਾਈ ਕਹਿੰਦਾ ਸੀ। ਤੇ ਪਰ ਭੁੱਲ ਭੱਲ ਜਾਂਦੇ ਕਹਿੰਦਾ, ਡਾਕਟਰ ਨੂੰ ਪਤਾ। ਤੇ ਟੀਕੇ ਦੇ ਬਾਰੇ ਤੁਹਾਨੂੰ ਕੋਈ ਪਤਾ ਨਹੀਂ। ਤੋਰ ਦੇ ਤੋਰ ਦੇ, ਤੈਨੂੰ ਪਤਾ ਤਾਂ ਹੈਗਾ ਵੀ ਹੁਣ। ਹੂੰ
ਮੰਡੀ ਮੰਡੀ ਲੱਗ ਹਟੀ ਨਾ ਕੱਲ ਦੀ।
ਹੂੰ ਕੱਲ ਮੰਡੀ ਲੱਗ ਕੇ ਹਟੇ ਨਾ। ਤੇ ਫੇਸ ਕਰੋ ਇੱਕ ਵਾਰੀ ਮੱਝ ਦਾ ਚੈੱਕ ਤੇ ਸਾਰੀ ਡਿਟੇਲ ਦੱਸ ਦੇ। ਹੁਣ ਦੁੱਧ ਦੱਸ ਦੇ ਥੱਲੇ ਕਿੱਦਾਂ ਗਾ?
ਚੌਦਾਂ ਪੰਦਰਾਂ ਦੇ।
ਚੌਦਾਂ ਪੰਦਰਾਂ ਦਊ। ਤੇ ਸੂਏ ਕਿਵੇਂ ਹੋਏ?
ਬਾਕੀ ਸੂਏ ਤੀਜਾ ਸੂਆ, ਥੋੜੀ ਜਿਹੀ ਵੱਡੀ ਹੋ ਕੇ ਨਵੇਂ ਦੁੱਧ ਲੱਗੀ ਦੀ ਪਹਿਲਾਂ ਸੂਆ।
ਤੀਜੇ ਸੂਏ। ਅੱਛਾ, ਥੋੜੀ ਜਿਹੀ ਵੱਡੀ ਹੋ ਕੇ ਸਮਰੀ ਸੀ।
ਹੂੰ ਹੂੰ
ਤੇ ਪਿਛਲੇ ਦਾ ਕੀ ਰਿਕਾਰਡ ਰਿਹਾ ਸੂਏ ਦਾ?
ਪਿਛਲੇ ਦਾ ਦੁੱਧ ਵੀ ਦੁੱਧ ਯਾਰ ਤੇਰਾਂ ਦਾ ਦਿੱਤਾ ਸੀਗਾ।
ਹਾਂ, ਦੁੱਧ ਦਾ ਤੇਰਾਂ ਦਿੱਤਾ ਸੀ।
ਹਾਂ, ਤੇਰਾਂ ਚੌਦਾਂ ਦਾ ਵੀ ਬਾਕੀ ਬਾਕੀ ਸੋਲਾਂ।
ਤੇ ਹੁਣ ਸੇਲ ਕਿੰਨੇ ਦੀ ਕਰਨੀ ਹੈ?
ਕਰਨੀ ਡੇਢ ਦੇ ਵਿੱਚ
ਡੇਢ ਦੇ ਮੌਕੇ ਤੇ।
ਕਰ ਦਾਂਗੇ ਮਾੜਾ ਮੋਟਾ।
ਤੇ ਮੋਬਾਈਲ ਨੰਬਰ ਤੇ ਬੋਲੋ।
ਅਠਾਨਵੇਂ ਸੱਤ ਉਨਾਸੀ ਜ਼ੀਰੋ ਅਠਾਨਵੇਂ ਤੀਹ।
ਹਾਂ, ਤੇ ਪਿੰਡ ਕਿਹੜਾ ਆਪਣਾ?
ਕੋਟ ਧਰਮ।
ਕੋਟ ਧਰਮੂ। ਤੇ ਇੱਕ ਵਾਰੀ ਮੋਬਾਈਲ ਨੰਬਰ ਫੇਰ ਬੋਲ।
ਅਠਾਨਵੇਂ ਸੱਤ ਉਨਾਸੀ ਜ਼ੀਰੋ ਅਠਾਨਵੇਂ ਤੀਹ।
ਹੂੰ, ਠੀਕ ਹੈ। ਲੈ ਬਾਈ ਸੰਪਰਕ ਕਰ ਲਿਓ। ਮੱਝ ਬਿਲਕੁਲ ਸਿਰ ਹੈ ਤੇ ਦੁੱਧ ਵਾਲੀਆਂ ਨਾੜਾਂ ਲੇਵੇ ਤੇ ਬਣੀਆਂ ਹੋਈਆਂ ਨੇ। ਆ ਦੇਖੋ, ਤੇ ਕੱਟੀ ਕੱਟੀ ਪਹਿਲਾਂ ਵੀ ਮੈਂ ਦੱਸਿਆ ਵੀ ਚੰਗੇ ਸੀਮਨ ਦੀ ਕੱਟੀ ਹੈ, ਪਰ ਹੁਣ ਇਹ ਭੁੱਲ ਭੁੱਲ ਗਏ ਵੀ ਕਿਹਦਾ ਲੱਗਿਆ ਹੋਇਆ। ਇਹ ਕੱਟਰੂ ਦੀ ਦੂਰੋਂ ਪਛਾਣ ਆਉਂਦੀ ਆ ਵੀ ਚੰਗਾ ਸੀਮਨ ਲੱਗਿਆ। ਬਿਲਕੁਲ ਸਾਰੀ ਸਫੈਦ ਕਾਲੀ ਹੈ ਤੇ ਖੁਰ ਚਿੱਟੇ ਨੇ ਬਸ ਦੋ।
ਆਇਆ ਤਾਂ ਕਰ
ਤੇ ਇਹ ਮੱਝ ਹੈ। ਇਸ ਬਾਈ ਕੋਲੇ ਦੋ ਮੱਝਾਂ, ਇੱਕ ਆ ਬੂਰੀ ਹੈ ਤੇ ਇੱਕ ਇਹ ਕਾਲੀ ਹੈ ਬਲੈਕ। ਇਹਦੇ ਮਗਰ ਕੱਟਾ ਤੇ ਉਹਦੇ ਮਗਰ ਵੀ ਕੱਟਾ, ਦੋਨਾਂ ਮਗਰ ਹੀ ਕੱਟੇ ਨੇ। ਇਹ ਇਹਦੇ ਥੱਲੇ ਹੁਣ ਦੁੱਧ ਕਿੰਨੇ ਲੀਟਰ ਹੈ? ਅੱਠ ਕਿਲੋ। ਤੇ ਸੂਏ ਕਿਵੇਂ ਹੋਏ ਭਲਾ?
ਸੂਆ ਦੂਜਾ ਜੀ।
ਦੂਜੇ। ਠੀਕ ਹੈ। ਅੱਠ ਲੀਟਰ ਹੁਣ ਇਹਦੇ ਥੱਲੇ ਦੁੱਧ ਹੈ ਤੇ ਦੂਜਾ ਸੂਆ ਤੇ ਦੁੱਧ ਦਾ ਨਹੀਂ ਰਲੀ ਹਜੇ।
ਨਹੀਂ ਰਲੀ ਨਹੀਂ।
ਅੱਛਾ, ਤੇ ਸੂਈ ਨੂੰ ਕਿੰਨਾ ਚਿਰ ਹੋਇਆ?
ਸੂਈ ਨੂੰ ਹੋ ਗਈ ਤਿੰਨ ਮਹੀਨੇ।
ਤਿੰਨ ਮਹੀਨੇ। ਪਸ਼ੂਆਂ ਨੂੰ ਪ੍ਰੋਬਲਮ ਆਉਂਦੀ ਹੈ ਇਹ ਥੋੜ੍ਹੀ ਥੋੜ੍ਹੀ। ਤੇ ਹੁਣ ਇਹਦੀ ਡਿਮਾਂਡ ਕੀ ਕਰਦਾ
ਡਿਮਾਂਡ ਪਝੱਤਰ ਹਜ਼ਾਰ ਰੁਪਇਆ।
ਮੌਕੇ ਤੇ?
ਸੱਤਰ ਦੀ ਦੇ ਦਾਂਗੇ।
ਸੱਤਰ ਦੀ ਦੇ ਦੋਗੇ। ਤੇ ਆਹ ਬ੍ਰਾਂਡ ਬੂਰੀ ਵਾਲਾ
ਬੂਰੀ ਦਾ ਵੀ ਮੁੱਲ ਪਝੱਤਰ ਹੈ।
ਪਝੱਤਰ। ਤੇ ਇਹਦੇ ਥੱਲੇ ਦੁੱਧ ਕਿੰਨਾ
ਦੁੱਧ ਇਹਦੇ ਥੱਲੇ ਹੋਊਗਾ ਅੱਠ ਨੌ ਕਿਲੋ ਇਹਦੇ ਥੱਲੇ ਵੀ।
ਹੈਗਾ? ਅੱਠ ਨੌ ਕਿਲੋ। ਠੀਕ ਹੈ। ਤੇ ਦੁੱਧ ਰਲੀ ਨੂੰ ਕਿੰਨਾ ਚਿਰ ਹੋਇਆ?
ਦੁੱਧ ਵਾਲੀ ਨੂੰ ਵੀਹ ਦਿਨ ਹੋ ਗਏ।
ਤੇ ਸੂਈ ਕਿੰਨੇ ਕੁ ਚਿਰ ਦੀ ਆ ਭਲਾ ਇਹ?
ਸੂਈ ਹੋਊਗੀ ਤਿੰਨ ਚ- ਤਿੰਨ ਸਾਢੇ ਤਿੰਨ ਮਹੀਨੇ ਦੀ।
ਤਿੰਨ, ਸਾਢੇ ਤਿੰਨ, ਚਾਰ ਤੋਂ ਥੱਲੇ ਥੱਲੇ। ਠੀਕ ਹੈ।
ਸਾਡਾ ਇਹ ਨਹੀਂ ਕੋਲੇ ਕੋਈ।
ਹੁਣ ਇਹਦਾ ਕੀ ਰੇਟ ਮੰਗਿਆ
ਅੱਸੀ ਵਾਲਾ ਜੀ।
ਮੌਕੇ ਤੇ?
ਮੌਕੇ ਤੇ ਰਿਆਇਤ ਕਰ ਦਿਆਂਗੇ ਪੰਜ ਹਜ਼ਾਰ।
ਪੰਜ ਹਜ਼ਾਰ। ਤੇ ਪਿੰਡ ਕਿਹੜਾ?
ਕੋਟ ਸ਼ਮੀਰ ਜੀ।
ਤੇ ਮੋਬਾਈਲ ਨੰਬਰ ਕਿੰਨਾ?
ਬਾਨਵੇਂ ਇੱਕ ਸੌ ਬਹੱਤਰ ਪੰਦਰਾਂ ਤਿੰਨ ਸੌ ਸੱਠ।
ਅੱਛਾ, ਤੇ ਘਰੇ ਪਸ਼ੂ ਰੱਖਦਾ ਹੋਰ ਵੀ?
ਵਾਧੂ ਜੀ ਵਾਧੂ।
ਅੱਛਾ, ਜੇ ਕੋਈ ਖਰੀਦਣਾ ਆਵੇ ਤਾਂ ਇੱਕ ਡੰਗ ਚ ਹੋਵੇ, ਦੋ ਚ ਹੋਵੇ?
ਹਾਂ, ਆਪਾਂ ਪੰਜ ਰੰਗ ਚੋਰੀ ਜੀ।
ਅੱਛਾ, ਤੇ ਠੀਕ ਹੈ। ਇਹ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ।
ਬਾਨਵੇਂ ਇੱਕ ਸੌ ਬਹੱਤਰ ਪੰਦਰਾਂ ਤਿੰਨ ਸੌ ਸੱਠ।
ਹੂੰ, ਠੀਕ ਹੈ। ਲੈ ਬਾਈ ਸੰਪਰਕ ਕਰ ਲਿਓ ਕਿਹੜੇ ਬਾਈ ਡੰਗਰ ਖਰੀਦਦੇ ਤੇ ਚਾਹਵਾਨ ਨੇ। ਕੱਦ ਦੀਆਂ ਬਾਈ ਕੋਲੇ ਦੋ ਮੱਝਾਂ ਨੇ, ਇਹਨਾਂ ਚੋਂ ਕੱਲੀ ਕੱਲੀ ਤੋਰ ਕੇ ਦਿਖਾਉਂਦੇ ਆ ਵੀ ਇਹ ਕੀ ਰੇਟ ਕਰਦੇ ਨੇ ਤੇ ਕਿੰਨਾ ਕਿੰਨਾ ਦੁੱਧ ਹੈ ਇਹਨਾਂ ਥੱਲੇ। ਤੇ ਆਹ ਤੋਰੇਗਾ ਪਹਿਲੀ, ਇਹ ਤੋਰ ਕੇ ਦਿਖਾ ਇੱਕ ਵਾਰੀ। ਤੇ ਕੱਦ ਦਰਮਿਆਨਾ ਤੇ ਥਾਣ ਥਾਣ ਬੜੇ ਸੁਨੱਖੇ ਨੇ। ਤੇ ਫੇਸ ਕਰ ਲਓ ਇੱਕ ਵਾਰੀ ਚੈੱਕ। ਤੇ ਇਹਦੇ ਬਾਰੇ ਜਾਣਕਾਰੀ ਇਹੀ ਹੁੰਦੀ ਹੈ ਵੀ ਪਤਾ ਲੱਗ ਜਾਂਦਾ ਰੇਟਾਂ ਰੂਟਾਂ ਦਾ। ਤੇ ਤੋਰਾ ਤਾਰਾ ਕਰ ਲਓ ਇੱਕ ਵਾਰੀ ਚੈੱਕ।
ਤੇ ਪੁੱਛਾਂਗੇ ਵੀ ਕੀ ਰੇਟ ਮੰਗਦਾ। ਇਹ ਵੀਡੀਓ ਦੇਖਣੀ ਪਸ਼ੂ ਵੇਚਣ ਵਾਲੇ ਨੂੰ ਤੇ ਲੈਣ ਵਾਲੇ ਵਾਸਤੇ ਬਿਹਤਰ ਹੁੰਦੀ ਹੈ। ਇਹਦੇ 'ਚ ਪਤਾ ਲੱਗਦਾ ਰਹਿੰਦਾ ਵੀ ਕਿੱਥੋਂ ਕੁ ਤੱਕ ਲੋਕ ਰੇਟ ਮੰਗਦੇ ਆ ਤੇ ਕਿੰਨੇ ਕੁ ਭਾਰੀ ਪਸ਼ੂ ਦਾ ਤੇ ਕਿੰਨਾ ਦੁੱਧ ਹੋਊਗਾ ਹੁਣ ਇਹਦੇ ਥੱਲੇ ਬਾਈ। ਹੈਂ, ਦਸ ਲੀਟਰ ਹੈ।
ਦਸ ਕਿਲੋ। ਹਾਂ
ਮਗਰ ਬੱਚਾ ਕੀ ਹੈ ਇਹਦੇ ਥੱਲੇ? ਕੱਟਾ।
ਹਾਂ, ਅੱਜ ਪੰਦਰਾਂ ਸੋਲਾਂ ਦਾ ਹੋ ਗਿਆ ਸੂਈ ਨੂੰ।
ਸੂਈ ਕਿੰਨੇ ਚਿਰ ਦੀ ਹੈ? ਪੰਦਰਾਂ ਸੋਲਾਂ ਦਿਨ ਦੀ।
ਹਾਂ,
ਠੀਕ ਹੈ। ਤੇ ਹੁਣ ਮੰਗਦਾ ਕੀ ਹੈ ਇਹਦਾ?
ਇਹ ਪਚਾਸੀ ਦੀ ਦੇ ਦਾਂਗੇ।
ਚਾਚੀ ਦੀ। ਤੇ ਦੇਣ ਲੈਣ ਵਾਲੀ ਗੱਲ
ਪਚਾਸੀ ਹਜ਼ਾਰ ਰੁਪਏ ਦੇਣ ਲੈਣਾ, ਮੁੱਲ ਨੱਬੇ ਪਚਾਨਵੇਂ ਕਰੀ ਜਾਂਦੇ ਬਸ।
ਉਹ ਤਾਂ ਕਿੰਨੇ ਕਰ ਲੈ, ਤੇ ਪਚਾਸੀ ਦੀ ਦੇ ਦੋਗੇ ਜਾਂਦੀ।
ਹਾਂ, ਦੁੱਧ ਦਸ ਕਿਲੋ
ਤੇ ਦੁੱਧ ਕਿੰਨਾ? ਦਸ ਕਿਲੋ ਹੈ ਆਰਾਮ ਨਾਲ।
ਆਰਾਮ।
ਠੀਕ ਹੈ। ਤੇ ਦੂਜੀ ਇਹਨੂੰ ਵੀ ਤੋਰ। ਤੇ ਇਹ ਬਾਈ ਕਹਿੰਦਾ ਵੀ ਦਸ ਲੀਟਰ ਦੇ ਥੱਲੇ ਦੁੱਧ ਹੈ, ਪਚਾਸੀ ਦੀ ਦੇ ਦਿਆਂਗੇ ਤੇ ਮੌਕੇ ਤੇ ਹੋ ਜਾਊਗਾ। ਆਹ ਵੀ ਤੋਰ ਲਾ ਦੂਜਾ ਪੀਸ ਵੀ। ਆ ਲੈ, ਜੇ ਤੁਸੀਂ ਲਿਓਟੀਆਂ ਲੂਟੀਆਂ ਦੇਖੀ ਚੱਲਿਓ ਤੇ ਰੇਟ ਦੱਸੀ ਚੱਲਿਓ ਵੀ ਜਾਇਜ਼ ਨੇ ਜਾਂ ਨਜਾਇਜ਼ ਨੇ। ਤੇ ਛੋਟਾ ਜਿਹਾ ਕੱਦ ਇਹਦਾ ਵੀ ਤੇ ਛੋਟੇ ਥੋੜੇ ਜਿਹਾ ਛੋਟਾ ਜਿਹਾ ਲੇਵਾ ਆਰਡਰ ਬਣਾਇਆ ਹੋਇਆ। ਇਹ ਆ ਇਹਦਾ ਵੀ ਪੁੱਛਾਂਗੇ ਵੀ ਕਿੰਨੇ ਦਿਨਾਂ ਦੀ ਸੂਈ ਆ ਇਹ ਬਾਈ?
ਇਹ ਬਾਈ ਡੂਢ ਕੁ ਮਹੀਨੇ ਸੂਈ ਹੋਈ ਆ।
ਤੇ ਮਗਰ ਬੱਚਾ ਇਹਦਾ ਇਹ ਕੱਟਾ ਮਗਰ ਇਹ ਆ ਵਾਲਾ ਡੇਢ ਕੁ ਮਹੀਨੇ ਦੀ ਸੂਈ ਹੈ, ਮਗਰ ਕੱਟਾ ਇਹਦੇ ਆਹ।
ਹਾਂ,
ਤੇ ਇਹਦੇ ਥੱਲੇ ਦੁੱਧ ਕਿੰਨਾ?
ਇਹ ਥੱਲੇ ਨੌ ਕੁ ਲੀਟਰ ਦੁੱਧ ਆ ਬਾਈ।
ਨੌ ਕੁ ਲੀਟਰ ਹੈਗਾ।
ਹਾਂ, ਨੌ ਸਾਢੇ ਅੱਠ ਨੌ।
ਤੇ ਇਹਦੀ ਕੀ ਡਿਮਾਂਡ ਕਰਦਾ ਹੁਣ?
ਇਹ ਪਝੱਤਰ ਹਜ਼ਾਰ ਦੀ ਦੇ ਦਾਂਗੇ ਬਾਈ।
ਪਝੱਤਰ ਦੀ।
ਹਾਂ,
ਤੇ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ।
ਸੱਤਰ ਇੱਕ ਚੁਤਾਲੀ ਪੱਚੀ ਜ਼ੀਰੋ ਤਰੇਹਠ।
ਹੂੰ, ਪਿੰਡ ਕਿਹੜਾ?
ਦਗਾਲ ਆ, ਪਾਤੜਾਂ ਦੇ ਲਵੇ ਆ।
ਇਹ ਕਿੱਥੇ ਰਹਿ ਗਿਆ ਯਾਰ? ਪਾਤੜਾਂ ਲਵਿਆ ਜਗਾਲ ਪਿੰਡ। ਤੇ ਨਾਂ ਕੀ ਹੈ?
ਹਾਂ, ਦਗਾਲ ਪਿੰਡ। ਹਰਮੇਸ਼ ਆ।
ਰਮੇਸ਼। ਠੀਕ ਹੈ। ਲੈ ਬਾਈ ਨਾਲ ਸੰਪਰਕ ਕਰ। ਕੱਟੀ ਦਿਖਾਉਂਦਾ ਤੁਹਾਨੂੰ, ਇਹ ਤੋਂ ਪੁੱਛਦੇ ਆਂ ਵੀ ਇਹ ਕਿੰਨੇ ਚਿਰ ਦੀ ਆ। ਉਰੇ ਆ ਦੱਸ ਫਿਰ, ਕਿੰਨੀ ਉਮਰ ਦੀ ਆ ਹੁਣ ਇਹ?
ਡੇਢ ਸਾਲ ਦੀ ਹੈ ਜੀ।
ਡੇਢ ਸਾਲ ਦੀ ਆ ਪੂਰੀ। ਤੇ ਇਹਦੀ ਮਾਂ ਦਾ ਕੀ ਰਿਕਾਰਡ ਆ ਦੁੱਧ ਦਾ?
ਸਤਾਰਾਂ ਕਿਲੋ ਦਾ ਜੀ।
ਸਤਾਰਾਂ ਕਿਲੋ ਦਾ।
ਹਾਂਜੀ,
ਤੇ ਇਹਦੀ ਉਮਰ ਡੇਢ ਸਾਲ ਆ ਹੁਣ।
ਡੇਢ ਸਾਲ।
ਠੀਕ ਹੈ। ਤੇ ਦੰਦ ਕੀ ਕਹਿੰਦੇ ਹੁੰਦੇ ਆ, ਦੁੱਗੀ ਤੁੱਗੀ?
ਖੀਰੀ ਹੈ ਜੀ।
ਖੀਰੀ ਆ। ਅੱਛਾ, ਹਜੇ ਖੀਰੀ ਹੈ। ਤੇ ਇਹਦੀ ਕੀ ਡਿਮਾਂਡ ਕਰਦਾ ਹੁਣ ਪੈਸਿਆਂ ਦੀ?
ਪਚਵੰਜਾ ਹਜ਼ਾਰ ਰੁਪਏ ਮੰਗ,
ਦੇਣ ਲੈਣ ਵਾਲੀ ਗੱਲ
ਪੰਜਾਹ ਹਜ਼ਾਰ ਦੀ ਕੱਟੀ ਦੇਵਾਂਗੇ।
ਪੰਜਾਹ ਦੀ ਦੇ ਦਿਆਂਗੇ। ਠੀਕ ਹੈ। ਤੇ ਪਲੀ ਤਾਂ ਚੰਗੀ ਹੈ ਯਾਰ, ਦੁੱਧ ਤਾਂ ਚੰਗਾ ਛੱਡਿਆ ਹੈ।
ਹਾਂਜੀ।
ਤੇ ਮੋਬਾਈਲ ਨੰਬਰ ਤੇਰਾ?
ਅਠੱਤਰ ਚਾਰ ਸੌ ਅੜਤਾਲੀ ਤਰਾਸੀ ਹਜ਼ਾਰ।
ਕਿਹੜਾ ਪਿੰਡ ਹੈ?
ਤਾਲ ਵਾਲਾ ਜੀ, ਤਾਲ ਵਾਲਾ, ਤਾਲ ਵਾਲਾ, ਲੋਹਾ ਕੋਲ।
ਹੈਂ, ਇਹ ਕਿੱਥੇ ਰਹਿ ਗਿਆ? ਮੋਹਾ ਕੋਲੇ ਤਾਲ ਵਾਲਾ ਪਿੰਡ। ਤੇ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ, ਕਿਸੇ ਨੂੰ
ਅਠੱਤਰ ਚਾਰ ਸੌ ਅੜਤਾਲੀ ਤਰਾਸੀ ਹਜ਼ਾਰ।
ਕਿਸੇ ਵੀਰ ਨੂੰ ਚਾਹੀਦੀ ਹੋਵੇ ਨਾ ਕੱਟੀ ਪਾਲਣ ਵਾਸਤੇ। ਕੱਟੀ ਬਿਲਕੁਲ ਬਣਨ ਵਾਲੀ ਆ, ਕੱਚੀ ਹੈਗੀ ਹਜੇ, ਖੀਰੀ ਆ ਤੇ ਪੂਰਾ ਵਧੀਆ ਬ੍ਰਾਂਡ ਹੈ, ਕੋਈ ਘਾਟੇ ਵਾਲੀ ਚੀਜ਼ ਨਹੀਂ। ਤੇ ਰੇਟ ਕੋਈ ਨਹੀਂ, ਫੋਨ ਤੇ ਗੱਲ ਕੁਛ ਹੋਰ ਹੁੰਦੀ ਹੈ ਤੇ ਕੋਲੇ ਜਾ ਕੇ ਗੱਲ ਕੁਛ ਹੋਰ ਹੁੰਦੀ ਹੈ। ਇਹਦੀਆਂ ਥਣੀਆਂ ਜਿਹੀਆਂ ਚੈੱਕ ਕਰੀਏ ਯਾਰ। ਤੇ ਊਂ ਤਾਂ ਇਹ ਠੰਡੀ ਹੈਗੀ ਕੱਟੀ ਤਾਂ। ਲੀਟਰ ਦੁੱਧ ਹੁਣੇ ਥੱਲੇ
ਹੈਗਾ ਚੌਦਾਂ ਲੀਟਰ
ਚੌਦਾਂ ਲੀਟਰ ਕਰਦੀ ਆ ਆਪਣੀ ਇਹ। ਕਿੰਨੇ ਦਿਨ ਹੋਇਆ ਸੂਈ ਨੂੰ?
ਬੱਚਾ ਮਗਰ ਕੱਟੀ ਹੈ? ਕੱਟਾ। ਅੱਛਾ, ਸੂਏ ਕਿਵੇਂ ਹੋਊ ਭਲਾ? ਦੂਜੇ ਠੀਕ। ਤੇ ਦੁੱਧ ਮੋਟਾ ਸਾਹਿਬ ਕਿੰਨਾ ਆ?
ਚੌਦਾਂ ਕਿਲੋ।
ਚੌਦਾਂ ਲੀਟਰ। ਕੀ ਡਿਮਾਂਡ ਕਰਦਾ ਹੁਣ ਇਹਦੀ?
ਇੱਕ ਸੱਠ।
ਇੱਕ ਸੱਠ। ਦੇਣ ਲੈਣ ਵਾਲੀ ਗੱਲ
ਲੈਣ ਲੈਣ ਵਾਲੀ ਹੈ ਬਸ, ਡੂਢ ਦੇ ਲਵੇ ਦੇ ਦਾਂਗੇ।
ਰੂਟ ਦੇ ਲੈਵਲ ਦੇ ਦੋਗੇ? ਪਿੰਡ ਕਿਹੜਾ ਆਪਣਾ?
ਵਿਹਲੇ।
ਗੇਲੇ। ਮੋਬਾਈਲ ਨੰਬਰ ਕਿੰਨਾ?
ਅਠਾਨਵੇਂ ਪੰਜ ਸੌ ਉਨਾਹਠ ਚੌਵੀ ਜ਼ੀਰੋ ਬੱਤੀ।
ਹੂੰ ਅੱਛਾ, ਤੋਰੇਂਗੇ ਇੱਕ ਵਾਰੀ ਮਾੜਾ ਜਿਹਾ ਤੇ ਤੋਰਾ ਕਰਾ ਦਿਆਂ ਯਾਰ ਚੈੱਕ ਕੇ ਮਾਰ ਕੇ ਤੁਹਾਨੂੰ, ਫਿਰ ਸਾਰੀ ਡਿਮਾਂਡ ਬਾਈ ਤੋਂ ਪੁੱਛਾਂਗੇ। ਇਹ ਆ ਲੈ ਇੱਕ ਵਾਰੀ ਆ ਲਓ ਜੀ। ਭਾਂਡਾ ਤਾਂ ਚੰਗਾ ਬਣਾਇਆ ਹੋਇਆ ਕਰਮਾਂ ਵਾਲੀ ਦਾ ਤੇ ਆਰਡਰ ਉਡਰ ਚੰਗਾ ਬਣਿਆ ਹੋਇਆ ਹੈਗਾ। ਤੇ ਆ ਜਾਓ, ਉਸ ਤੋਂ ਥੋੜੀ ਜਿਹੀ ਲੰਡੀ ਹੈ। ਤੇ ਆ ਲਓ, ਇੱਕ ਵਾਰੀ ਫੇਸ ਕਰੋ ਚੈੱਕ। ਬਸ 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 ਬਸ, ਠੀਕ ਹੈ। ਆ ਮਗਰ ਕੱਟਾ ਇਹਦੇ। ਪਿਛ ਪਿਛਲੇ ਸੂਏ ਬਾਈ ਕਿੰਨਾ ਕੁ ਦੁੱਧ ਕੱਢਿਆ ਇਹਨੇ? ਹੈਂ, ਬਾਰਾਂ ਕਿਲੋ ਕੱਢਿਆ। ਅੱਛਾ, ਤੇ ਇੱਕ ਵਾਰੀ ਮੋਬਾਈਲ ਨੰਬਰ ਤੇਰਾ ਫਿਰ ਬੋਲ।
ਅਠਾਨਵੇਂ ਪੰਜ ਸੌ ਉਨਾਹਠ ਚੌਵੀ ਜ਼ੀਰੋ ਬੱਤੀ।
ਹਾਂ, ਤੇ ਪਿੰਡ ਕਿਹੜਾ?
ਵਿਹਲੇ।
ਗੇਲੇ। ਇਹ ਮਾਨਸਾ ਤੋਂ ਕਿੰਨੀ ਦੂਰ ਹੈ?
ਤਿੰਨ ਚਾਰ ਕਿਲੋ।
ਤਿੰਨ ਕੁ ਕਿਲੋਮੀਟਰ ਹੋਏਗਾ। ਠੀਕ, ਬਹੁਤ ਚਾਰ ਹੋਊਗਾ।
ਚਾਰ ਕੁ ਹੋਊਗਾ।
ਹਾਂ, ਠੀਕ ਆ। ਇੱਥੇ ਸੂਏ ਆ ਬਾਈ ਕਹਿੰਦਾ ਮੱਝ ਦਿਖਾਉਂਦੇ ਆ ਫਿਰ, ਤੇ ਤੁਸੀਂ ਐਸਟੀਮੇਟ ਲਾ ਕੇ ਆਪੇ ਦੱਸ ਦਿਓ। ਤੋਰਾ ਤਾਰਾ ਕਰਾਉਂਦੇ ਆ ਚੈੱਕ, ਇੱਕ ਵਾਰੀ ਫੇਸ ਕਰ ਲਓ ਚੈੱਕ ਤੇ ਆਰਡਰ ਉਡਰ ਕਰਾਉਂਦੇ ਆ ਚੈੱਕ ਕਰਮ ਵਾਲੀ ਦਾ। ਤੇ ਆਰਡਰ ਉਡਰ ਚੰਗਾ ਲੱਗਿਆ ਹੋਇਆ। ਤੇ ਚਲੋ ਜੀ, ਇੱਕ ਵਾਰੀ ਆ ਜਾ ਸੱਜਣਾ, ਬੰਨ ਲਾ, ਫਿਰ ਆਪਾਂ ਪੁੱਛਦੇ ਹਾਂ ਸਾਰੀ ਡਿਟੇਲ ਤੋਂ। ਤੇ ਆ ਲਓ ਜੀ, ਤੇ ਇਹਦੇ ਗੁਣ ਪੁੱਛਾਂਗੇ। ਬਾਈ ਕਹਿੰਦਾ ਜਮਾ ਮੱਝ ਗੁਣਾਂ ਦੀ ਗੁਥਲੂਈ ਹੈ। ਤੇ ਸਾਰੀ ਡਿਟੇਲ ਪੁੱਛਾਂਗੇ ਵੀ ਕਿੰਨਾ ਚਿਰ ਹੋਇਆ ਸੂਈ ਨੂੰ ਤੇ ਕਿੰਨਾ ਦੁੱਧ ਦਿੰਦੀ ਹੈ ਤੇ ਕਿੰਨਾ ਕੀ ਬੱਚਾ ਮਗਰ ਇਹਦੇ। ਮਗਰ ਤਾਂ ਕੱਟਾ ਆ, ਕੱਟਾ। ਕਿੰਨੇ ਦਿਨ ਹੋਇਆ ਸੂਈ ਨੂੰ ਇਹਨੂੰ?
ਸੂਈ ਨੂੰ ਹੋ ਗਏ ਜੀ ਬਾਰਾਂ ਤੇਰਾਂ ਦਿਨ।
ਬਾਰਾਂ ਤੇਰਾਂ ਦਿਨ। ਤੇ ਸੂਏ ਕਿਵੇਂ
ਚੌਥੇ ਸੂਏ।
ਤੁਸੀਂ ਕੱਟੀਆਂ ਦਿੰਦੀ ਤੁਸੀਂ ਕਹਿੰਦੇ ਸੀ?
ਪਹਿਲਾਂ ਕੱਟੀਆਂ ਜੀ ਤਿੰਨ, ਹੁਣ ਕੱਟਾ।
ਅੱਛਾ, ਪਹਿਲਾਂ ਤਿੰਨ ਕੱਟੀਆਂ। ਤੇ ਦੁੱਧ ਕਿੰਨੇ ਲੀਟਰ ਹੋਣੇ ਥੱਲੇ?
ਦੁੱਧ ਬਾਈ ਤੇਰਾਂ ਲੀਟਰ ਖੁੱਲ੍ਹਾ ਜਮਾਂ।
ਤੇਰਾਂ ਲੀਟਰ ਖੁੱਲਾ। ਕੀ ਡਿਮਾਂਡ ਕਰਦੇ ਇਹਦੀ?
ਡਿਮਾਂਡ ਤਾਂ ਇੱਕ ਪੈਂਤੀ ਕਰਦੇ ਆ ਜੀ,
ਇੱਕ ਪੈਂਤੀ। ਤੇ ਦੇਣ ਲੈਣ ਵਾਲੀ ਗੱਲ?
ਮੌਕੇ ਤੇ ਮਾਨਤਾਨ ਕਰ ਦਾਂਗੇ ਜੀ।
ਤੇ ਪਿੰਡ ਕਿਹੜਾ ਆਪਣਾ?
ਮੌਜੀਆ।
ਮੌਜੀਆ। ਤੇ ਇੱਕ ਪੈਂਤੀ ਮੰਗਦੇ ਹੋ ਤੇ ਮੌਕੇ ਤੇ ਮਾਨਤਾਨ ਹੋ ਜੂ। ਤੇ ਮੋਬਾਈਲ ਨੰਬਰ ਆਪਣਾ?
ਬਿਆਸੀ ਅੱਠ ਸੌ ਚਾਲੀ ਪੱਚੀ ਤਿੰਨ ਸੌ ਸੱਤਰ, ਬਿਆਸੀ ਅੱਠ ਸੌ ਚਾਲੀ ਪੱਚੀ ਤਿੰਨ ਸੌ ਸੱਤਰ।
ਹਾਂ, ਇੱਕ ਵਾਰੀ ਫਿਰ ਬੋਲਿਓ। ਠੀਕ ਹੈ। ਤੇ ਇੱਕ ਡੰਗ ਚੋਵੇ, ਦੋ ਟੰਗ ਚੋਵੇ, ਤਸੱਲੀ ਕਰਕੇ ਲਿਜਾਵੇ। ਠੀਕ ਹੈ। ਇਹ ਆ ਲਓ ਜੀ, ਇੱਕ ਵਾਰੀ ਦੂਰੋਂ ਦਿਖਾ ਦਿਆਂ।
ਲੈ ਵੀ ਦਿਖਾਉਂਦੇ ਹਾਂ, ਅੱਜ ਆਇਆ ਮਾਨਸਾ ਪਸ਼ੂ ਮੰਡੀ ਤੇ, ਤੇ ਹਰ ਸ਼ੁੱਕਰਵਾਰ ਨੂੰ ਇਹ ਪਸ਼ੂ ਮੰਡੀ ਲੱਗਦੀ ਹੈ ਤੇ ਝੋਟੀ ਦਾ ਨਗੀਨਾ ਤੁਹਾਨੂੰ ਦਿਖਾਉਂਦੇ ਆ। ਆ ਜਾ ਵੀ ਬੂਟੇ ਬੰਨ ਦੇ, ਫਿਰ ਆਪਾਂ ਸਾਰੀ ਡਿਟੇਲ ਲੈਂਦੇ ਆ। ਬਾਈ ਇਹ ਤੇ ਦਲਾਲ ਵੀ ਹੈ ਤੇ ਵੇਚਣ ਲੈਣ ਦਾ ਵੀ ਕੰਮ ਕਰਦਾ ਹੈ, ਤੇ ਸਾਰੀ ਡਿਟੇਲ ਪੁੱਛਾਂਗੇ ਵੀ ਕਿਹੜਾ ਪਿੰਡ ਤੇ ਕਿੰਨਾ ਦੁੱਧ। ਤੇ ਹਾਂ, ਸਤਿ ਸ੍ਰੀ ਅਕਾਲ ਬਾਈ, ਕਿੰਨੇ ਲੀਟਰ ਦੁੱਧ ਆ ਇਹ ਥੱਲੇ?
ਇਹ ਥੱਲੇ ਸੋਲਾਂ ਕਿਲੋ ਦੁੱਧ ਹੈ ਜੀ।
ਸੋਲਾਂ ਲੀਟਰ। ਤੇ ਸੂਏ ਕਿਵੇਂ?
ਤੀਜਾ।
ਤੀਜੇ ਸੂਏ, ਠੀਕ ਹੈ, ਤੀਜੇ ਸੂਏ ਸੋਲਾਂ ਲੀਟਰ ਦੁੱਧ। ਤੇ ਮਗਰ ਬੱਚਾ ਕਿਹੜਾ ਇਹਦੇ? ਤੇ ਆਓ, ਠੀਕ ਹੈ।
ਉਹ ਸੀਗਾ ਜੀ।
ਤੇ ਹੁਣ ਕੀ ਡਿਮਾਂਡ ਕਰਦੇ ਇਹਦੀ?
ਬਸ ਦੇ ਦਿਆਂਗੇ ਡੇਢ ਦੀ।
ਡੇਢ ਦੀ। ਤੇ ਮੌਕੇ ਤੇ?
ਹੋਰ ਦੇ ਦਾਂਗੇ ਪੰਜ ਚਾਰ ਹਜ਼ਾਰ ਤੱਕ।
ਤੇ ਮੋਬਾਈਲ ਨੰਬਰ?
ਬਿਆਸੀ ਅੱਠ ਸੌ ਨੱਬੇ ਨੱਬੇ ਛੇ ਸੌ ਇਕੱਤੀ।
ਹਾਂ। ਤੇ ਪਿੰਡ ਕਿਹੜਾ ਆਪਣਾ?
ਰੱਲਾ।
ਰੱਲਾ। ਤੇ ਤੁਸੀਂ ਨਾਲ ਦਲਾਲ ਵੀ ਕਰਦੇ ਹੋ ਪਸ਼ੂ ਲੈਣੇ ਦੇਣੇ?
ਹਾਂ ਹਾਂਜੀ ਕਰ।
ਅੱਛਾ, ਤੇ ਠੀਕ ਹੈ। ਤੇ ਇੱਕ ਵਾਰੀ ਮੈਂ ਫੇਰ ਮੱਝ ਨੂੰ ਦਿਖਾ ਦਿਆਂ ਤੇ ਮੋਬਾਈਲ ਨੰਬਰ ਪੁੱਛ ਕੇ ਦੱਸਦਾ। ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਬਿਆਸੀ ਅੱਠ ਸੌ ਨੱਬੇ ਨੱਬੇ ਛੇ ਸੌ ਇਕੱਤੀ।
ਹਾਂ, ਇੱਕ ਵਾਰੀ ਫੇਰ ਬੋਲਿਓ।
ਬਿਆਸੀ ਅੱਠ ਸੌ ਨੱਬੇ ਨੱਬੇ ਛੇ ਸੌ ਇਕੱਤੀ।
ਹਾਂ, ਤੇ ਇੱਕ ਵਾਰੀ ਫੇਰ ਤੋਰ ਕੇ ਦਿਖਾ ਦਈਏ ਬਾਈ, ਇੱਕ ਵਾਰੀ ਤੋਰਾ ਤਾਰਾ ਫੇਰ ਕਰਵਾ ਦਈਏ। ਇਹ ਆ ਲਓ ਜੀ, ਜ਼ਬਰਦਸਤ ਮੱਝ ਹੈ, ਦੁੱਧ ਵਾਲੀਆਂ ਨਾੜਾਂ ਬਣੀਆਂ ਹੋਈਆਂ ਨੇ। ਇਹ ਇੱਕ ਵਾਰੀ ਮੈਂ ਪਾਛੇ ਦੀ ਫੇਰ ਦਿਖਾ ਦਿਆਂ। ਇਹ ਆ ਲਓ ਜੀ, ਯਾਰ ਮੱਝ ਦਿਖਾਉਂਦੇ ਆ ਤੁਹਾਨੂੰ ਇੱਕ ਸਿੰਗਾਂ ਦੀ ਖੁੱਲੀ ਤੇ ਆਰਡਰ ਬੜਾ ਸੁਨੱਖਾ ਲੱਗਿਆ ਹੋਇਆ ਮੱਝ ਦੇ ਥੱਲੇ। ਤੇ ਪੁੱਛਦੇ ਆ ਸਾਰੀ ਡਿਟੇਲ। ਲੈ ਤੋਰ ਲਾ। ਇਹ ਆ ਲਓ ਜੀ, ਆਰਡਰ ਆਰਡਰ ਕਰੋ ਕਰਮਾਂ ਦਾ ਚੈੱਕ। ਤਾਇਆ ਕਿੰਨੇ ਲੀਟਰ ਦੁੱਧ ਦੀ ਮਾਲਕ ਆ ਇਹ? ਕਰਦੇ ਆ ਗੱਲ, ਉਲਝੇ ਹੋਇਆ ਬੰਦੇ ਥੋੜੇ ਜਿਹੇ।
ਇਹਦਾ ਇੱਕ ਪੰਦਰਾਂ ਜੀ। ਤੋਰ ਦੇ ਮੈਂ ਹੋਰ ਤੋਰ ਦੇ।
ਇੱਕ ਪੰਦਰਾਂ ਰੇਟ ਕਰਤਾ ਤਾਊ ਕਹਿੰਦਾ ਵੀ। ਤੇ ਆਰਡਰ ਕਰੋ ਇੱਕ ਵਾਰੀ ਮੱਝ ਦਾ ਚੈੱਕ
ਆ ਜਾ।
ਤੇ ਸਾਰੀ ਡਿਟੇਲ ਪੁੱਛਾਂਗੇ ਇਹਨਾਂ ਤੋਂ, ਕਿੰਨਾ ਦੁੱਧ ਵੀ ਕਿੰਨੇ।
ਮਹੀਨਾ ਵੀ ਮਨਜ਼ੂਰ ਆ ਆਪਾਂ ਨੂੰ। ਹੋਰ ਦੇਖੋ ਜੀ, ਸਿੰਘ ਤਾਂ ਸੁਣ ਲਓ ਗੱਲ। ਉਹ ਮੈਂ ਬੈਠਾ ਬੱਚਾ ਮੈਂ ਹੋ ਗਈ ਉਹ ਚੌਥਾ ਦਿਨ ਆ ਸੂਈ ਨੂੰ, ਮੇਰਾ ਸਾਲਾ ਸਿੰਘ ਉਹ ਵੀ ਕੱਢ ਕੇ ਕੀ ਪਤਾ ਲੱਗਦਾ ਹੁਣ ਸਾਲਾ ਨੀਰਾ ਦਾਣਾ ਹੀ ਇਹੋ ਜਿਹਾ ਹੋ ਗਿਆ। ਆ ਦੇਖਾ ਹੁਣ ਉਮਰ ਨਾਲ ਥੋੜਾ ਹੀ ਆਈ ਹੈ, ਸਾਲੀ ਖਾਣ ਪਾਨ ਨਾਲ ਹੀ ਆ ਗਈ।
ਬੱਚ ਨਾ ਕੀ ਬੱਚਾ ਸਿੰਘ ਕੱਢ ਗਿਆ?
ਹਾਂ, ਚਲੋ ਖਾਣ ਪਾਨ ਹੀ ਇਹੋ ਜਿਹੇ ਹੋ ਗਏ ਨਾ, ਕੀ ਕਰੀਏ ਹੁਣ।
ਅੱਛਾ, ਹੂੰ।
ਗੱਲ ਸੁਣ ਇੱਕ ਮਿੰਟ, ਆ ਮੁੰਡਾ ਖੜਾ ਹੈ, ਦੱਸ ਜਵਾਨੀ ਆਈ ਨਹੀਂ, ਕੀ ਕਰੀਏ ਖਾਣ।
ਆ ਬੌਈ
ਬਾਹਲਾ ਅੱਠ ਸਾਲ ਦਾ ਜਵਾਕ ਤੇ ਚੋਕਾ
ਠੀਕ ਠੰਡੀ ਹੈ ਯਾਰ, ਕੋਈ ਮਰਜ਼ੀ ਖੁੱਲੇ ਫਿਰੇ ਕੋਈ।
ਸਿੰਘ ਭਾਈ ਆਪਾਂ ਨੂੰ ਦੀਂਦਾ ਹੀ ਹੈ।
ਦੁੱਧ ਕਿੰਨਾ? ਦੁੱਧ ਬਾਰਾਂ ਗਿਆਰਾਂ ਕਹਿ ਕੇ ਦੇਵਾਂ, ਕਿਲੋ ਘੱਟ ਹੀ ਕਹਾਂਗੇ।
ਬਾਰਾਂ ਲੀਟਰ ਗਿਆਰਾਂ ਕਹਿ ਕੇ ਦਿਓ, ਕੱਲਾ ਫੋਨ ਲਵਾਉਂਦੇ ਜੇ ਪੈਸੇ ਫੇਰ ਵੀ।
ਹਾਂ, ਆ ਚੁੱਕਣੀ ਵਾਲਾ ਨਾ।
ਆਏ
ਹਾਂ ਹਾਂ ਹਾਂ, ਹਾਂ ਉਹ ਤਾਂ ਉਹ ਪਰਲੀ ਕੋਲੇ।
ਆ ਜੀ
ਤੇ ਬਾਈ ਕਹਿੰਦਾ ਫਿਰ ਇਹਨਾਂ ਦੀ ਕਾਟੂ ਆਂਚ ਜਾਊਗੀ ਤੇ ਇਹਦੀ ਡਿਟੇਲ ਪੁੱਛਦਾ। ਕਿੰਨੇ ਚਿਰ ਦੀ ਬਾਈ ਇਹ ਸਮਰੀ ਹੋਈ ਆ?
ਤਿੰਨ ਮਹੀਨੇ ਦੇ ਗੱਭਣ।
ਤਿੰਨ ਮਹੀਨੇ ਦੀ ਗੱਭਣ, ਫਿਰ ਤਾਂ ਚੈੱਕ ਪਾਸ ਚ ਆ ਸਕਦੀ ਹੈ।
ਹਾਂਜੀ ਹਾਂ, ਕਰਾਈਏ ਚੱਕਾ ਆਪ ਕਰਾਈ ਹੋਈ ਹੈ, ਤੁਸੀਂ ਕਰਾ ਲਿਓ।
ਹੈਂ, ਕਰਾਈ ਹੋਈ ਹੈ ਚੈੱਕ?
ਹਾਂ ਜੀ, ਤੁਸੀਂ ਕਰਾ ਲਿਓ।
ਤੇ ਦੁੱਧ ਹੈ ਕੁਛ ਥੱਲੇ?
ਦੁੱਧ ਨਹੀਂ ਹੈਗਾ।
ਦੁੱਧ ਨਹੀਂ ਹੈਗਾ,
ਨਹੀਂ ਹੈ ਹੀ ਨਹੀਂ, ਨਹੀਂ ਹੈ ਹੀ ਨਹੀਂ।
ਹੋਈ ਨਹੀਂ ਸਮਝ। ਤੇ ਕੀ ਕੁਛ ਮੰਗਦੇ ਹੁਣ ਇਹਦਾ?
ਇਹ ਸੱਤਰ ਮੰਗਦੇ ਜੀ।
ਤੇ ਆਹ ਕੱਟਾ ਮੰਗਦੇ ਨਾਲ ਕੱਟਾ ਤੇ ਆਹ ਸੇ ਮੱਝ ਵੀਰੇ। ਤੇ ਜਾਇਜ਼ ਜਾਇਜ਼ ਕਿੰਨੇ ਪੈਸੇ
ਪੈਂਹਠ ਹਜ਼ਾਰ ਦੀ।
ਮੌਕੇ ਤੇ ਦੇਣ ਲੈਣ ਵਾਲੀ ਗੱਲ ਜਮਾ ਵੀ ਇਦੋਂ ਘੱਟ ਨਹੀਂ ਹੈ।
ਪੈਂਹਠ ਹਜ਼ਾਰ ਦੀ। ਪੈਂਹਠ ਮੰਗਦੇ ਆ, ਲੈਣ ਦੇਣ ਸੱਤਰ ਕਹਿ ਕੇ ਪੈਂਹਠ ਦੀ।
ਪੈਂਹਠ।
ਹਾਂ,
ਤੇ ਮੋਬਾਈਲ ਨੰਬਰ ਬੋਲੋ।
ਮੋਬਾਈਲ ਹੈ ਹੀ ਨਹੀਂ ਭਰਾਵਾ ਆਪਣੇ ਕੋਲੇ।
ਨੰਬਰ ਹੈ ਨਹੀਂਗਾ? ਨਹੀਂ ਤਾਂ ਕੋਈ ਇਹਨੂੰ ਯਾਰ ਰੱਖਣ ਵਾਲਾ ਲੈ ਜਾਂਦਾ।
ਗੱਬਣ ਚੈੱਕ ਕਰਵਾ ਲਓ ਭਰਾਵਾ।
ਗੱਬੜ ਚੈੱਕ ਕਰਵਾ ਲਓ।
ਹਾਂ,
ਤੇ ਸੂਏ ਕਿਵੇਂ ਹੋਏ ਭਲਾ?
ਦੇਖ ਲੈ ਨੰਬਰ ਦੇ ਦਿੰਦੇ ਆ।
ਉਹ ਦੂਜਾ ਸੂਆ ਆਊ ਝੋਟੀ।
ਦੂਜਾ ਸੂਆ ਹੋਊ ਹੈ। ਤੇ ਤੇਰੇ ਕੋਲ ਹੈ ਨੰਬਰ?
ਹੈਗਾ ਦੂਜੇ ਕੋਲ, ਮੁੰਡੇ ਕੋਲ।
ਅੱਛਾ, ਉਹ ਬੱਚੇ ਨਹੀਂ ਆਪਣੇ ਹੈਗੇ? ਅੱਛਾ, ਨੰਬਰ ਦੇ ਦਿੰਦੇ ਫਿਰ ਆਪਾਂ ਵੀਡੀਓ 'ਚ ਪਾ ਦਿੰਦੇ। ਚੱਲ ਤੁਸੀਂ ਮੈਨੂੰ ਦੇ ਦਿਓ ਨੰਬਰ, ਆਪਾਂ ਫਿਰ ਪਵਾ ਦੇਂਗੇ ਵੀਡੀਓ। ਢੀਲਾ ਬੜੀ ਮੱਝ ਤੇ ਦੇਖੀ ਬਾਈ, ਉਹ ਇੱਧਰ ਆ, ਉਹ ਖੱਟੀ ਸ਼ਰਟ ਆ। ਮੱਝ ਥੱਲੇ ਦੁੱਧ ਹੈਗਾ ਬਾਈ ਹਨਾ? ਹਰੇ ਨੇ ਥਾਣੇ ਦੇ
ਮਾਲਕ ਤਾਂ ਕਹਿੰਦਾ ਸੀ ਬਈ ਹੈਗਾ, ਜਿਹਦੇ ਮਾਲਕ ਕੋਲ ਲਈ ਆ ਉਹ ਤਾਂ ਕਹਿੰਦਾ ਸੀ, ਕਹਿੰਦਾ ਹੈਗਾ ਬਈ ਸੱਤ
ਹੈ। ਆਪਾਂ ਨੂੰ ਵੀ ਦੀਂਦਾ ਪਤਾ ਹੈਗਾ ਇਹਦੇ ਥੱਲੇ। ਹੂੰ, ਹੁਣ ਤਾਂ ਇਹ ਗਈ ਘੱਟ ਚੋਂ ਵਿਚਾਰੀ।
ਚਾਲੀ ਹਜ਼ਾਰ ਰੁਪਇਆ ਕਹਿੰਦਾ ਮੈਂ ਮੰਗਿਆ ਸੀ ਚਾਲੀ ਦੇ।
ਚਾਲੀ। ਹੂੰ,
ਲੱਗਦੇ ਪਸ਼ੂ ਲੱਦੇ ਨੂੰ ਔਖਾ ਨਹੀਂ ਹੁੰਦਾ।
ਇੱਕ ਟੌਪ ਦੀ ਕਰਮਾਂ ਵਾਲੀ।
ਵੰਡ ਦਾ ਲਿਆ ਵੀ ਪਤਾ ਲੱਗਦਾ ਵੀ ਕੀ ਲੱਦੀ ਜਾਂਦੇ ਨੇ। ਸਾਰੇ ਰੱਸਾ ਪੈੜਾ ਇਹਨਾਂ ਨੇ ਅੰਦਰਲੇ ਪਾਸੇ ਹੋਊਗਾ, ਬਾਹਰ ਇਹਨਾਂ ਦਾ ਰੱਸਾ ਨਾ
ਪਹਿਲਾਂ ਇਹਨਾਂ ਨੂੰ ਕੀ ਪਤਾ ਇਹਦੇ ਵਿੱਚ ਕੀ ਆ, ਕੀ ਪਤਾ ਇਹ ਮਰੀਆਂ ਲਈ ਫਿਰਦੇ ਹੁਣ, ਕੀ ਪਤਾ ਵਿੱਚ ਮਰੀਆਂ ਲਈ ਫਿਰਦੇ ਹੁਣ।
ਇਹ ਮਾੜੇ ਉਹ
ਇਹ
ਪਤਾ ਕੀ ਹੈ ਬਈ ਯਾਰ,
ਹੁੰਦੀਆਂ ਪਿਛਲੀ ਵਾਰ ਹੈਗੇ ਸੀ।
ਮਾੜੇ ਨਾਕੇ ਤੇ ਤਾਂ ਇਹ ਗੱਡੀ ਨਹੀਂ ਰੋਕਦੇ,
ਇਹ ਖੁੱਲਾ ਪੈਸਾ ਛੱਡਦੇ ਆ ਸਰਕਾਰ ਨੂੰ।
ਮਾੜੇ ਨਾਕੇ ਤੇ ਰੋਕਦੀ ਨਹੀਂ, ਤਕੜੇ ਤੇ ਬਾਹਰ।
ਹੂੰ,
ਇਹ ਪੁਲਿਸ ਵਾਲਿਆਂ ਨੂੰ ਵੀ ਪਤਾ ਇਹਨਾਂ ਦਾ।
ਛੇ ਮਹੀਨੇ ਦੀ ਗੱਭਣ ਹੈ।
ਹਾਂ,
ਤੇ ਦੁੱਧ ਕਿੰਨਾ ਹੈ?
ਇੱਕ ਟਾਈਮ ਦਿੰਦੀ ਚਾਰ ਕਿਲੋ।
ਇੱਕ ਟਾਈਮ ਚਾਰ ਕਿਲੋ।
ਚਾਰ ਕਿਲੋ। ਹਾਂ, ਕੱਟੀ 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 ਵੀ ਨਸਲ ਦੀ।
ਤੇ ਉਹ ਮਗਰ ਕੱਟੀ ਆ। ਤੇ ਆ ਅੱਛਾ, ਕੋਈ ਟੀਕਾ ਭਰਾਇਆ ਸੀ ਕਿ ਟੀਕੇ ਦੀ ਪਤਾ ਨਸਲ ਦਾ ਵੀ ਕੀ ਸੀ?
ਹਾਂ, ਠੀਕ ਹੈ, ਠੀਕ ਹੈ। ਆਪਦੇ ਮੁੰਡੇ ਨੇ ਭਰਿਆ, ਵਧੀਆ ਨਸਲ ਭਰੀ ਹੈ।
ਡਾਕਟਰ ਆ ਤੁਹਾਡਾ ਮੁੰਡਾ?
ਹਾਂ,
ਤੇ ਇਹਦੇ ਥੱਲੇ ਕਿੰਨਾ ਦੁੱਧ? ਅੱਛਾ,
ਹੁਣ ਇੱਕ ਟਾਈਮ ਦਾ ਚਾਰ ਕਿਲੋ ਆ ਜੀ।
ਤੇ ਸੂਏ ਕਿਵੇਂ ਆਏ?
ਸੂਏ ਤਾਂ ਹੈਗੀ ਇਹ ਟੀਚੇ।
ਤੀਜੇ ਸੂਏ, ਠੀਕ ਹੈ।
ਹਾਂ,
ਤੇ ਹੁਣ ਫਿਰ ਵੇਚਣ ਕਿਉਂ ਲਿਆ ਇਹਨੂੰ ਵੇਚਣ?
ਸਾਡੇ ਕੋਲ ਦੋ ਮੱਝਾਂ ਹੋਰ ਆ, ਇੱਕ ਤਾਂ ਸੱਜਰ ਸੂਈ ਆ, ਇੱਕ ਸੂਣ ਵਾਲੀ।
ਹਾਂ, ਇੱਕ ਸੱਜਰ ਸੂਈ, ਇੱਕ ਸੂਣ ਵਾਲੀ ਆ, ਵੀ ਸੰਭਾਲ ਦੇ ਤੋੜੇ।
ਹਾਂ, ਦੋ ਵਹਿੜਾਂ। ਹਾਂ, ਦੋ ਵਹਿੜਾਂ ਸਾਡੇ ਕੋਲ, ਉਹ ਵੀ ਅਮਰੀਕਣਾ, ਉਹ ਗੱਭਣਾ ਚਾਰ ਚਾਰ ਮਹੀਨੇ ਦੇ।
ਹਾਂ, ਅੱਛਾ।
ਹੂੰ,
ਤੇ ਆਹ ਕੱਟੀ, ਤੇ ਹੁਣ ਇਹ ਕਿੰਨੇ ਪੈਸੇ ਮੰਗਦਾ ਇਹਦੇ?
ਸੱਠ ਹਜ਼ਾਰ।
ਸੱਠ। ਦੇਣ ਲੈਣ ਵਾਲੀ ਗੱਲ।
ਤੇ ਤੂੰ ਦੱਸ ਦੇ।
ਮੈਂ ਕਿਹੜਾ ਲੈਣੀ ਆ, ਮੈਂ ਤਾਂ ਵੀਡੀਓ ਪਾ ਦਿੰਦਾ, ਕੀ ਪਤਾ ਕੋਈ ਤੇਰਾ ਭਲਾ ਹੋ ਜੇ ਦੇਖ ਕੇ ਆ ਜੇ। ਆਹ ਮਗਰ ਕੱਟੀ ਆ, ਕਿੰਨਾ ਚਿਰ ਦੀ ਹੋ ਗਈ ਕੱਟੀ ਇਹ?
ਹੂੰ, ਕੱਟੀ ਤਾਂ ਹੋ ਗਈ ਇਹ ਨੌ ਤੋਂ ਸਾਢੇ ਕੁ ਅੱਠ ਨੌ ਮਹੀਨਿਆਂ ਦੀ।
ਸਾਢੇ ਅੱਠ ਨੌ ਮਹੀਨਿਆਂ ਦੀ। ਛਮਾਈ ਛਮੂਈ ਯਾਰ ਛੋਡੀ ਵੀ ਕੋਈ ਹੈ ਨਹੀਂ ਹਨਾ। ਆ ਦੇਖੀ ਚਿਚੜੀਆਂ ਨੇ ਖਾਧੀ ਪਈ ਆ ਮੱਝ ਇਹ। ਆ ਦੇ ਪਸ਼ੂ ਵਾਲਿਆ ਯਾਰ ਫੇਰ ਵੀ ਕੋਈ ਇਹ ਦਵਾਈ ਦਾ ਛੱਡਲਾ ਤਾਂ ਮਾਰ ਹੀ ਸਕਦਾ।
ਉਹ ਪਸ਼ੂ ਵਾਲੇ ਆ। ਤੇ ਬਾਈ ਇੱਕ ਸਾਡੇ ਕੋਲ ਸਾਂਪ ਲਿਆ।
ਥਾਂ ਪੀੜਾ।
ਹਾਂ,
ਅੱਛਾ, ਤੇ ਹੁਣ ਚੁੜ ਕਿੰਨੇ ਦਿੰਦੇ ਆ ਇਹ ਤੁਹਾਡੇ ਕਾਟੂ ਵਾਲੇ?
ਇਹ ਆਪਾਂ ਨੂੰ ਦਿਖਾਈ ਨਹੀਂ।
ਦਿਖਾਈ ਨਹੀਂ। ਅੱਛਾ, ਸਭ ਕੁਛ ਆ ਬਾਈ।
ਮੈਂ ਵੇਗੀ ਵੇਗੀ
ਜਿਹੜਾ ਬੰਦਾ ਰੋਜ਼ ਮੈਸਾਂ ਨਵਾਉਂਦਾ, ਮੇਰੇ ਚਾਰ ਮੈਸਾਂ ਖੜੀਆਂ ਤੇ ਤੂੰ ਚਿਚੜੀ ਸਾਡੇ ਵਿਹੜੇ ਚੋਂ ਭਾਲਦੀ।
ਭੀੜੇ ਥਾਂ ਵਿੱਚ ਹੋ ਜਾਂਦਾ।
ਚਿਚੜੀ ਲੱਗਦੀ ਨਹੀਂ, ਕਿਹੜਾ ਰੋਜ਼ ਨਵਾਉਂਦਾ?
ਖੇਤ ਦੇ ਵਿੱਚ ਘਰ ਆ ਇਤਕੀ ਵਰਗੀ ਚੀਚੜੀਆਂ ਤਾਂ ਐਤਕੀ ਅਸੀਂ ਪਹਿਲੀ ਵਾਰ ਦੇਖਣਾ ਖੇਤ ਦੇ ਵਿੱਚ ਨਰਾਲਾ ਘਰਾਂ ਨਾਲੇ ਦਾ
ਹਾਂ,
ਹਾਂ, ਤੂੰ ਮੇਰੇ ਘਰੇ ਜਾ ਕੇ ਵਗ ਜੀ ਯਾਰ, ਤੂੰ ਚਿਚੜੀ ਭਾਲਦੀ।
ਚੇਚੜੀ ਦਾ ਹੱਲ ਪਤਾ ਕੀ ਹੈਗਾ? ਜਦੋਂ ਆਪਾਂ ਪਸ਼ੂ ਦੇ ਉੱਤੇ ਦਵਾਈ ਛਿੜਕਦੀ ਉਹ ਕਾਂਕੜੇ ਵਾਲੀ, ਆਪਾਂ ਕਹਿੰਦੇ ਵੀ ਉਹ ਮਾਰਦੀ ਨਹੀਂ, ਉਹ
ਟੀਕੇ ਲਵਾ ਤੇ ਟੀਕੇ ਵੀ ਲਵਾ ਕੇ ਗਾਈਆਂ ਦੇ ਠੀਕ ਆ।
ਹੂੰ, ਮਾਰਦੇ ਆ ਮਾਰਦੇ।
ਮਾਰਦੀ ਆ, ਉਹਨੂੰ ਤਾਂ ਸੁੱਕਾ ਲਾਂਭਾ ਹੈਗਾ।
ਠੀਕ ਆ। ਤੇ ਹੁਣ ਤੇਰਾ ਮੋਬਾਈਲ ਨੰਬਰ ਕਿੰਨਾ ਗਾ?
ਜਦੋਂ ਆਪਾਂ ਦਵਾਈ ਛਿੜਕਦੀ ਪਸ਼ੂ ਦੇ ਉੱਤੇ, ਉਦੋਂ ਬਾਅਦ ਆਪਾਂ ਢੋਲੀ ਨਾਲ
ਮੋਬਾਈਲ ਨੰਬਰ ਤਾਂ ਭੁੱਲ ਭੁੱਲ ਜਾਂਦੇ ਆ ਭਰਾਵਾ, ਹੌਲੀ
ਭੁੱਲ
ਥੱਲੇ ਦਵਾਈ ਛਿੜਕਦੇ,
ਹੌਲੀ।
ਭੱਲ ਜਾਂਦੇ ਹੋ।
ਇੱਥੋਂ ਖੋਲ ਕੇ ਦੂਜੇ ਥਾਂ ਤੇ ਦੂਜੇ ਥਾਂ ਤੇ ਆਪਾਂ ਦੋ ਥਾਈਂ ਪਸ਼ੂ ਬਦਲਦੀ ਹੁੰਦੀ
ਤੇ ਕੋਈ ਬੰਦਾ ਦੇ ਦੂਗਾ ਤੇਰਾ ਮੋਬਾਈਲ ਨੰਬਰ? ਤੈਨੂੰ ਇਹਦੀ ਫਿਰ ਕਾਟੂ ਚ ਵੇਚ ਕੇ ਜਾਏਗਾ?
ਐ ਖੁੰਝਾ ਖਾਂਜਾ ਖੱਲਾ ਖੁੱਲਾ ਚ
ਨਾ, ਕੱਟ ਚ ਨਹੀਂ ਵੇਚਦਾ।
ਨਹੀਂ, ਕਦੋਂ ਉਹਨਾਂ ਦੇ ਟਰਾਲੇ ਨਾਲ ਬੰਨੀ ਬੈਠਾ ਤੇ ਉਹਨਾਂ ਨੂੰ ਦੇਗਾ?
ਦਵਾਈ ਛਿੜਕ ਦੋ ਢੋਲੀ ਨਾਲ ਪਾ ਕੇ।
ਨਾ ਨਾ,
ਚੇਚੜ ਪਸ਼ੂ ਦੇ ਇੱਕ ਨਹੀਂ ਰਹਿੰਦਾ ਉੱਤੇ।
ਨਹੀਂ
ਘਰੇ ਮੁੜ ਕੇ ਦੇਵਾਂਗੇ,
ਦਵਾਈ ਜਿੰਨੀ
ਹੈਂ,
ਘਰੇ
ਮਰਜ਼ੀ ਕਰੀ ਜਾਈਂ, ਚੇਚੜ ਮਰਦੀ ਨਹੀਂ।
ਘਰੇ ਲੈ ਜਾਏਗਾ। ਠੀਕ ਹੈ।
ਕਗਾ ਦੇ ਆ।
ਅੱਛਾ, ਇੱਕ ਗਾਂ ਲਿਆ। ਠੀਕ ਹੈ। ਤੇ ਆਹ ਮੱਝ ਨੂੰ ਕੀ ਹੋਇਆ ਹੋਵੇ ਵੀ? ਚੋਈ ਹੋਈ ਆ ਬਾਈ ਆ ਮੱਝ, ਦੁੱਧ ਸੀ ਮੱਝ ਹੇਠਾਂ ਹਨਾ।
ਉਹ ਤਾਂ ਜਮੀ ਮਿਸਤਰੀ ਹੈ।